ਕਿਸ ਨੂੰ ਦਿੱਤੀ ਗਈ ਸੀ ਆਪਰੇਸ਼ਨ ਬਲੂ ਸਟਾਰ ਦੀ ਕਮਾਨ ਅਤੇ ਸੰਤ ਭਿੰਡਰਾਂ ਵਾਲੇ ਕਿਵੇਂ ਮਾਰੇ ਗਏ ਸਨ? ਆਪਰੇਸ਼ਨ ਬਲੂ ਸਟਾਰ ਦੀ ਕਮਾਨ ਲੈਫਟੀਨੈਂਟ ਜਨਰਲ ਕੁਲਦੀਪ ਬਰਾੜ ਨੂੰ ਸੌਂਪੀ ਗਈ ਸੀ। ਇਸ ਬਾਰੇ ਉਹਨਾਂ ਨੂੰ 31 ਮਈ 1984 ਦੀ ਸ਼ਾਮ ਨੂੰ ਪਤਾ ਲੱਗਾ, ਜਦੋਂ ਉਹ ਆਪਣੀ ਪਤਨੀ ਨਾਲ ਮਨਾਲੀ ਰਵਾਨਾ ਹੋਣ ਵਾਲੇ ਸਨ। ਉਸ ਸਮੇਂ Punjab ਐਮਰਜੈਂਸੀ ਦੀ ਅੱਗ ਵਿੱਚ ਸੜ ਰਿਹਾ ਸੀ। ਸੰਤ ਭਿੰਡਰਾਂ ਵਾਲੇ ਅਕਾਲ ਤਖਤ ਵਿੱਚ ਸਨ ਅਤੇ ਇੰਦਰਾ ਗਾਂਧੀ ਨੇ ਆਪਰੇਸ਼ਨ ਬਲੂ ਸਟਾਰ ਚਲਾਉਣ ਦੀ ਪ੍ਰਵਾਨਗੀ ਦੇ ਦਿੱਤੀ ਸੀ। ਇਸ ਆਪਰੇਸ਼ਨ ਨੂੰ ਅੰਜਾਮ ਦੇਣ ਤੋਂ ਪਹਿਲਾਂ ਕੁਲਦੀਪ ਬਰਾੜ ਨੇ ਸੈਨਿਕਾਂ ਨੂੰ ਭਾਸ਼ਣ ਦਿੱਤਾ ਅਤੇ ਕਿਹਾ ਕਿ ਸ਼੍ਰੀ ਹਰਿਮੰਦਰ ਸਾਹਿਬ ਦੇ ਅੰਦਰ ਜਾਣ ਸਮੇਂ ਸਾਨੂੰ ਇਹ ਬਿਲਕੁਲ ਨਹੀਂ ਸੋਚਣਾ ਚਾਹੀਦਾ ਕਿ ਅਸੀਂ ਕਿਸੇ ਪਵਿੱਤਰ ਸਥਾਨ ਤੇ ਜਾ ਕੇ ਉਸ ਨੂੰ ਤਬਾਹ ਕਰ ਰਹੇ ਹਾਂ, ਸਗੋਂ ਇਹ ਸੋਚਣਾ ਚਾਹੀਦਾ ਹੈ ਕਿ ਅਸੀਂ ਉਸ ਦੀ ਸਫਾਈ ਕਰਨ ਜਾ ਰਹੇ ਹਾਂ। ਆਪਰੇਸ਼ਨ ਬਲੂ ਸਟਾਰ ਦੀ ਅਗਵਾਈ ਪੈਰਾਸ਼ੂਟ ਰੈਜੀਮੈਂਟ ਦੇ ਜਨਰਲ ਸੁੰਦਰ ਜੀ, ਜਨਰਲ ਦਿਆਲ ਅਤੇ ਜਨਰਲ ਬਰਾੜ ਨੇ ਕੀਤੀ। ਤਿੰਨਾਂ ਨੇ ਰਾਤ ਦੇ ਹਨੇਰੇ ਵਿੱਚ ਇਸ ਪੂਰੀ ਮੁਹਿੰਮ ਨੂੰ ਅੰਜਾਮ ਦੇਣ ਦੀ ਕੋਸ਼ਿਸ਼ ਕੀਤੀ। ਇਸੇ ਲਈ ਉਹਨਾਂ ਨੇ 10 ਵਜੇ ਦੇ ਕਰੀਬ ਸ਼੍ਰੀ ਹਰਿਮੰਦਰ ਸਾਹਿਬ ਤੇ ਹਮਲਾ ਕਰ ਦਿੱਤਾ। ਪਰ ਸੰਤਾਂ ਦੀ ਵਿਉਂਤਬੰਦੀ ਅਤੇ ਕਿਲਾਬੰਦੀ ਇੰਨੀ ਮਜ਼ਬੂਤ ਸੀ ਕਿ ਫੌਜ ਲਈ ਇਸ ਤੇ ਕਾਬੂ ਪਾਉਣਾ ਮੁਸ਼ਕਿਲ ਸੀ। ਸਿੰਘ ਜ਼ਮੀਨ ਦੇ ਹੇਠਾਂ ਮੇਨ ਹੋਲ ਚੋਂ ਨਿਕਲਦੀਆਂ ਮਸ਼ੀਨ ਗੰਨਾਂ ਚੋਂ ਗੋਲੀਬਾਰੀ ਕਰ ਰਹੇ ਸਨ, ਜਿਸ ਕਾਰਨ ਕਈ ਫੌਜੀਆਂ ਦੇ ਪੈਰ 'ਚ ਗੋਲੀ ਲੱਗੀ। ਜਨਰਲ ਬਰਾੜ ਨੇ ਇੱਕ ਬਖਤਰਬੰਦ ਨਿੱਜੀ ਕੈਰੀਅਰ ਦੀ ਵਰਤੋਂ ਕਰਨ ਦਾ ਫੈਸਲਾ ਕੀਤਾ, ਪਰ ਜਦੋਂ ਇਹ ਅਕਾਲ ਤਖਤ ਵੱਲ ਵਧਿਆ ਤਾਂ ਇਸ ਨੂੰ ਰਾਕਟ ਲਾਂਚਰਾਂ ਰਾਹੀਂ ਉਡਾ ਦਿੱਤਾ ਗਿਆ, ਜਿਸ ਨਾਲ ਉਹਨਾਂ ਨੂੰ ਟੈਂਕਾਂ ਦੀ ਵਰਤੋਂ ਕਰਨ ਲਈ ਮਜਬੂਰ ਹੋਣਾ ਪਿਆ। ਅਕਾਲ ਤਖਤ ਦੇ ਉੱਪਰਲੇ ਪਾਸੇ ਟੈਂਕੀ ਤੋਂ ਘੱਟੋ-ਘੱਟ 80 ਗੋਲੇ ਦਾਗੇ ਗਏ ਸਨ, ਜਿਸ ਕਾਰਨ ਲੋਕ ਬਾਹਰ ਨਿਕਲਣ ਲੱਗੇ। ਗੋਲੀਬਾਰੀ ਵੀ ਰੁਕ ਗਈ। ਜਦੋਂ ਜਵਾਨਾਂ ਨੇ ਅੰਦਰ ਜਾ ਕੇ ਤਲਾਸ਼ੀ ਲਈ ਤਾਂ ਉਹਨਾਂ ਨੂੰ ਸੰਤ ਭਿੰਡਰਾਂ ਵਾਲਿਆਂ ਦੀ ਮੌਤ ਬਾਰੇ ਪਤਾ ਲੱਗਾ। ਇਸ ਕਾਰਵਾਈ ਨੇ ਦੁਨੀਆ ਭਰ ਵਿੱਚ ਸਿੱਖ ਭਾਈਚਾਰੇ ਦੀਆਂ ਭਾਵਨਾਵਾਂ ਨੂੰ ਠੇਸ ਪਹੁੰਚਾਈ। ਇਸ ਦੀ ਟਾਈਮਿੰਗ, ਰਣਨੀਤੀ ਅਤੇ ਸੰਚਾਲਨ ਤੇ ਵੀ ਸਵਾਲ ਚੱਕੇ ਗਏ। ਆਖਿਰਕਾਰ ਇੰਦਰਾ ਗਾਂਧੀ ਨੂੰ ਆਪਣੀ ਜਾਨ ਦੇ ਕੇ ਇਸ ਦੀ ਕੀਮਤ ਚੁਕਾਉਣੀ ਪਈ।